ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਵੱਲੋਂ ਜ਼ਿਲ੍ਹਾ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ ਗਿਆ। ਇੱਥੇ ਪਹੁੰਚਣ ਤੇ ਕੇਂਦਰ ਦੇ ਪ੍ਰੋਜੈਕਟ ਡਾਇਰੈਕਟਰ ਸ਼੍ਰੀ ਰਮੇਸ਼ ਮਹਾਜਨ ਵੱਲੋਂ ਐਸਐਸਪੀ ਸਾਹਿਬ ਨੂੰ ਗੁਲਦਸਤਾ ਦੇ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਔਰ ਕੇਂਦਰ ਵਿੱਚ ਦਾਖਲ ਮਰੀਜ਼ਾਂ ਬਾਰੇ ਵਿਸਤ੍ਰਿਤ ਜਾਣਕਾਰੀ ਵੀ ਦਿੱਤੀ ਗਈ। ਕੇਂਦਰ ਵਿੱਚ ਦਾਖਲ ਮਰੀਜ਼ਾਂ ਦੇ ਨਾਲ ਐਸਐਸਪੀ ਗੁਰਦਾਸਪੁਰ ਵੱਲੋਂ ਲੰਬਾ ਸਮਾਂ ਗੱਲਬਾਤ ਕੀਤੀ ਗਈ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈ। ਐਸਐਸਪੀ ਸਾਹਿਬ ਨੇ ਕਿਹਾ ਕਿ ਨਸ਼ਿਆਂ ਦੀ ਲਤ ਇੱਕ ਅਜਿਹੀ ਸਥਿਤੀ ਪੈਦਾ ਕਰ ਦਿੰਦੀ ਹੈ ਕਿ ਮਨੁੱਖ ਦਾ ਦਿਮਾਗ ਅਤੇ ਵਿਵਹਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਂਦੇ ਹਨ ਔਰ ਉਹ ਗਲਤ ਰਸਤੇ ਨੂੰ ਬੜੀ ਤੇਜ਼ੀ ਦੇ ਨਾਲ ਤੁਰ ਪੈਂਦਾ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਨਸ਼ੇ ਦੀ ਇਸ ਬੁਰੀ ਆਦਤ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਮੌਕੇ ਤੇ ਐਸਐਸਪੀ ਸਾਹਿਬ ਨੇ ਕੇਂਦਰ ਦੇ ਸੰਚਾਲਕ ਰਮੇਸ਼ ਮਹਾਜਨ ਦੀ ਵੀ ਤਾਰੀਫ ਕੀਤੀ, ਜਿਨ੍ਹਾਂ ਦੀ ਬਦੌਲਤ ਹਜ਼ਾਰਾਂ ਨੌਜਵਾਨ ਇਸ ਨਸ਼ੇ ਦੀ ਦਲਦਲ ਤੋਂ ਬਾਹਰ ਆ ਚੁੱਕੇ ਹਨ। ਗੌਰਤਲਬ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਇਹ ਰਮੇਸ਼ ਮਹਾਜਨ ਜੀ ਦੀ ਅਗਵਾਈ ਹੇਠ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਹੈ, ਜਿਸ ਨੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਬਚਾਈ ਹੈ।
ਅੱਜ Red Cross de addiction centre district Gurdaspur ਜੋ ਹੈ, ਉੱਥੇ ਅਸੀਂ ਵਿਜ਼ਿਟ ਕੀਤਾ ਹੈ। ਮੇਰੇ ਨਾਲ ਜੋ ਇੱਥੇ ਦੇ ਇੰਚਾਰਜ ਹੈ, ਉਹ ਵੀ ਪ੍ਰੈਜ਼ੈਂਟ ਹੈਗੇ ਤੇ ਕਈ ਸਾਰੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਦੇ ਵੀ ਨੁਮਾਇੰਦੇ ਹੈ, ਸਾਡੇ ਆਪਣੇ ਸਾਂਝ ਕੇਂਦਰ ਦੇ ਜਿਹੜੇ ਅਫਸਰ ਹੈ ਉਹ ਵੀ ਹੈ ਤੇ ਸਾਡੇ ਡੀ ਐਡਿਕਸ਼ਨ ਸੈੱਲ ਦੇ ਜਿਹੜੇ ਡੀ ਡਰੱਗ ਡਿਸਪੋਜ਼ਲ ਸੈੱਲ ਦੇ ਜਿਹੜੇ ਆਫੀਸਰਸ ਹੈ ਉਹ ਵੀ ਹੈਗੇ। ਸੋ ਇਹ ਜਿਹੜੀ ਵਿਜ਼ਿਟ ਹੈਗੀ, ਬੇਸਿਕ ਇਹਦਾ ਪਰਪਸ ਹੈ to know about the well being of ਜੋ ਆਪਣੇ ਡਰੱਗ ਐਡਿਕਟਸ ਹੈ, ਉਹਨਾਂ ਦੀ ਕੀ ਸਮੱਸਿਆ ਹੈਗੀ, ਉਹਨਾਂ ਨੂੰ ਕੀ ਪ੍ਰੋਬਲਮ ਫੇਸ ਕਰਨ ਨੂੰ ਮਿਲ ਰਹੀ ਹੈ ਤੇ ਇਸ ਇਸ ਚੀਜ਼ ਦਾ ਹੱਲ ਵੀ ਦੇਖਣਾ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਕੰਮ ਜਿਹੜਾ ਹੈ ਡੀ ਐਡਿਕਸ਼ਨ ਦਾ, ਇਹ ਰੈੱਡ ਕਰਾਸ ਵੱਲੋਂ ਕੀਤਾ ਜਾ ਰਿਹਾ ਹੈ। ਤੇ ਕਈ ਵਾਰੀ ਇਹ ਹੁੰਦਾ ਕਿ ਇਹਨਾਂ ਜਿਹੜੇ ਪੇਸ਼ੈਂਟਸ ਹਨ, ਬੇਸਿਕਲੀ ਇਹਨਾਂ ਨੂੰ ਪੇਸ਼ੈਂਟਸ ਹੀ ਕਹਿੰਦੇ ਆ, ਪੇਸ਼ੈਂਟਸ ਨੂੰ ਇਹਨਾਂ ਦੇ ਫੈਮਿਲੀ ਮੈਂਬਰਸ ਵੱਲੋਂ ਵੀ ਛੱਡਿਆ ਜਾਂਦਾ ਹੈ, ਉਹ ਉਹਨਾਂ ਨੂੰ ਡਿਸਓਨ ਕਰ ਦਿੰਦੇ ਆ ਕਿ ਇਹ ਜਿਹੜਾ ਹੈ ਉਹ ਆਪਣਾ ਪ੍ਰੈਸਟੀਜ ਇਸ਼ੂ ਬਣਾ ਕਰ। ਸੋ ਇੱਕ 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 ਪਾਸੇ ਜਿਹੜਾ ਇਹ ਪੇਸ਼ੈਂਟ ਸਮਾਜਿਕ ਬੁਰਾਈ ਜਿਹੜੀ ਇੱਕ ਡਰੱਗ ਦੀ ਪ੍ਰੋਬਲਮ ਉਹਨੂੰ ਝੇਲ ਰਿਹਾ, ਤਾਂ ਦੂਜੇ ਪਾਸੇ ਆਪਣੀ ਪਰਿਵਾਰਿਕ ਲੜਾਈ ਵੀ ਲੜ ਰਿਹਾ ਕਿ ਆਪਣੇ ਹੀ ਫੈਮਿਲੀ ਮੈਂਬਰ ਦੇ ਕਾਰਨ ਉਹਨਾਂ ਨੂੰ ਜਿਹੜੀ ਇੰਡਿਗਨਿਟੀ ਮਿਲ ਰਹੀ ਹੈ, ਜਿਹੜਾ ਉਹਨਾਂ ਦਾ ਤਿਰਸਕਾਰ ਹੋ ਰਿਹਾ, ਉਹ ਵੀ ਉਹ ਝੇਲ ਰਿਹਾ। ਤਾਂ ਇੰਨੀ ਕੰਪਲੈਕਸ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਕੇ ਅੱਗੇ ਚਲਾਉਣਾ ਬੜਾ ਹੀ ਔਖਾ ਕੰਮ ਹੈ। ਤੋ ਅਸੀਂ ਇੱਕ ਪਾਸੇ ਜਿੱਥੇ ਵਿਜ਼ਿਟ ਕਰਕੇ ਇਹਨਾਂ ਦੀ ਸਮੱਸਿਆ ਵੀ ਸੁਣ ਰਹੇ ਹਾਂ ਤੇ ਇਹਨਾਂ ਦੇ ਇਹਨਾਂ ਦੇ ਥਰੂ ਸਾਨੂੰ ਇਹ ਮੋਟੀਵੇਸ਼ਨਲ ਸਟੋਰੀਜ਼ ਵੀ ਮਿਲ ਰਹੀ ਹੈ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਡਰੱਗ ਡੀ ਐਡਿਕਸ਼ਨ ਦਾ ਪ੍ਰੋਗਰਾਮ ਚੱਲ ਰਿਹਾ, ਮਿਸ਼ਨ ਨਿਸ਼ਚੈ ਵੀ ਚੱਲ ਰਿਹਾ, ਤੇ ਜਿਹੜੇ ਬਾਰਡਰ ਦੇ ਪੁਲਿਸ ਸਟੇਸ਼ਨਸ ਹੈ, ਬਾਰਡਰ ਦੇ ਪਿੰਡ ਹੈ, ਜਿੱਥੇ ਅਸੀਂ ਰੈਗੂਲਰ ਸੈਮੀਨਾਰ ਤੇ ਕੋਈ ਨਾ ਕੋਈ ਪ੍ਰੋਗਰਾਮ ਚਲਾ ਰਹੇ ਹਾਂ, ਉੱਥੇ ਇਸ ਤਰ੍ਹਾਂ ਦੇ ਜਿਹੜੀ ਸਕਸੈਸ ਸਟੋਰੀਜ਼ ਉਹਨਾਂ ਨੂੰ ਲੈ ਕੇ ਜਾਈਏ, ਕਿਉਂਕਿ ਹਮੇਸ਼ਾ ਇਹ ਹੁੰਦਾ ਹੈ ਕਿ ਨੈਗੇਟਿਵ ਪਬਲਿਸਿਟੀ ਡਰੱਗ ਨੂੰ ਲੈ ਕੇ ਕਾਫੀ ਹੁੰਦੀ ਹੈ, ਬਟ ਜਿਹੜਾ ਪੋਜ਼ਿਟਿਵ ਸਾਈਡ ਹੈ ਕਿ ਜੋ ਬੰਦਾ ਛੱਡ ਰਿਹਾ ਇਹਨੂੰ, ਜੋ ਆਪਣੇ ਡਿਟਰਮੀਨੇਸ਼ਨ ਦੇ ਨਾਲ ਅੱਗੇ ਵੱਧ ਰਿਹਾ, ਜੋ ਕਿ ਬਾਕੀਆਂ ਦੇ ਨਾਲ ਵੀ ਇੱਕ ਮੋਟੀਵੇਸ਼ਨ ਦਾ ਸੋਰਸ ਬਣ ਸਕਦਾ ਹੈ, ਉਹਨੂੰ ਨਹੀਂ ਦਿਖਾਇਆ ਜਾਂਦਾ ਤੇ ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ। ਤੋ ਇਸ ਤਰ੍ਹਾਂ ਦੇ ਜਿਹੜੇ ਵੀ ਅ, ਇੱਥੇ ਦੇ ਪੇਸ਼ੈਂਟਸ ਹੈ ਜੋ ਕਿ ਬਾਅਦ ਦੇ ਵਿੱਚ ਛੱਡ ਚੁੱਕੇ ਹਨ ਤੇ ਦੂਜਿਆਂ ਨੂੰ ਵੀ ਹੈਲਪ ਹੈਲਪ ਕਰ ਰਹੇ ਹੈ, ਅਸੀਂ ਉਹਨਾਂ ਨੂੰ ਆਪਣਾ ਮੈਸਕੋਟ ਬਣਾ ਕੇ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਬਾਕੀਆਂ ਦੇ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਨ, ਤਾਂ ਕਿ ਜਿਹੜੇ ਬੰਦੇ ਆਲਰੇਡੀ ਇਸ ਦਾ ਸ਼ਿਕਾਰ ਹੈ, ਉਹ ਇਸ ਤੋਂ ਬਾਹਰ ਆ ਸਕਣ।